ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਬਾਰਨੈ ਬਲਿਹਾਰਨੈ ਲਖ ਬਰੀਆ ॥ ਨਾਮੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ। ਰਹਾਉ। ਕਰਨ ਕਰਾਵਣ ਤੂੰ ਹੀ ਏਕ ॥ ਜੀ ਜੰਤ ਕੀ ਤੂੰ ਹੀ ਟੇਕ। ਰਾਜ ਜੋਬਨ ਪ੍ਰਭ ਤੂੰ ਧਣੀ ॥ ਤੂੰ ਨਿਰਗੁਣ ਤੂੰ ਸਰਗੁਣੀ। ਈਹਾ ਊਹਾ ਤੁਮ ਰਖੇ ॥ ਗੁਰ ਕਿਰਪਾ ਤੇ ਕੋ ਲਖੇ। ਅੰਤਰਜਾਮੀ ਪੁਰਖ ਸੁਜਾਨ ॥ ਨਾਨਕ ਤਕੀਆ ਤੂੰ ਹੀ ਤਾਣ। ਅੰਤਰਜਾਮੀ ਪੁਰ ਪ੍ਰਭ ਸੁਜਾਨ ॥ ਨਾਨਕ ਤਕੀਆ ਤੂੰ ਹੀ ਤਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹੋ ਜੋ ਸਤਿਗੁਰਾਂ ਦੀ ਰਹਿਮਤ ਸਦਕਾ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਰਹੇ ਹੋ। ਆਪ ਜੀ ਨੇ ਜੋ ਸ਼ਬਦ ਸਰਵਣ ਕੀਤਾ ਹੈ, Guru Granth Sahib Ji ਦੇ ਅੰਕ 211 ਦੇ ਉੱਪਰ ਅੰਕਿਤ ਹੈ। ਸਤਿਗੁਰੂ ਇੱਕ ਅਵਸਥਾ ਦਾ ਜ਼ਿਕਰ ਕਰ ਰਹੇ ਹੈ, ਜਿੱਦਣ ਮਨੁੱਖ ਦੇ ਅੰਦਰ ਇਹ ਭਾਵਨਾ ਪੈਦਾ ਹੁੰਦੀ ਹੈ, ਕਰਨ ਕਰਾਵਣ ਤੂੰ ਹੀ ਏਕ, ਕਿ ਜੋ ਵੀ ਕਰ ਰਿਹਾ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਕਰ ਰਿਹਾ। ਆਪਣਾ ਜਦੋਂ ਹੰਕਾਰ ਖਤਮ ਹੋ ਜਾਂਦਾ ਹੈ, ਕਿਉਂਕਿ ਕਈ ਵੇਲੇ ਤਾਂ ਮਨੁੱਖ ਇਹੀ ਭਾਵਨਾ ਕਿ ਮੈਂ ਕਰ ਰਿਹਾ, ਮੇਰਾ ਕੀਤਾ ਹੋ ਰਿਹਾ।
ਮਹਾਰਾਜ ਕਹਿੰਦੇ, ਭਾਈ ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੇ, ਜਿਉ ਭਾਵੈ ਤਿਵੇਂ ਬਖਸ਼। ਫਿਰ ਅੰਦਰੋਂ ਇਹ ਆਵਾਜ਼ ਨਿਕਲਦੀ ਹੈ ਕਿ ਹੇ ਸਤਿਗੁਰੂ, ਮੈਂ ਤੇਰੇ ਤੋਂ ਬਲਿਹਾਰ ਜਾਨਾ, ਸਦਕੇ ਜਾਨਾ, ਕਿਉਂਕਿ ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਤੇਰੇ ਕੋਲ ਹੈ। ਆਖਦੇ ਹਨ ਬਾਰਨੇ ਮੈਂ ਸਦਕੇ ਜਾਨਾ, ਬਲਿਹਾਰਨੇ ਮੈਂ ਆਪਣਾ ਆਪ ਨਿਸ਼ਾਵਰ ਕਰਨ ਵਾਸਤੇ ਵੀ ਤਿਆਰ ਹਾਂ। ਇੱਕ ਵਾਰੀ ਨਹੀਂ, ਲੱਖ ਵਾਰੀ। ਬਾਰਨੇ ਬਲਿਹਾਰਨੇ ਲੱਖ ਬਰੀਆ, ਮੈਂ ਤੇਰੇ ਤੋਂ ਸਦਕੇ ਜਾਨਾ। ਆਪਾਂ ਪਰਕਰਮਾ ਕਰਦੇ ਹਾਂ ਨਾ ਗੁਰੂ ਗ੍ਰੰਥ ਸਾਹਿਬ ਜੀ ਦੀ, ਜਾਂ ਤੁਸੀਂ ਆਨੰਦ ਕਾਰਜ ਵਿੱਚ ਚਾਰ ਪਰਕਰਮਾ ਕੀਤੀਆਂ ਜਾਂਦੀਆਂ, ਉਹਦਾ ਭਾਵ ਹੀ ਇਹ ਕੀ ਹੈ ਕਿ ਅਸੀਂ ਸਤਿਗੁਰੂ ਤੋਂ ਬਲਿਹਾਰ ਜਾ ਰਹੇ ਹਾਂ, ਸਦਕੇ ਜਾਂਦੇ ਹਾਂ। ਮਹਾਰਾਜ ਕਹਿੰਦੇ ਬਾਰਨੈ ਬਲਿਹਾਰਨੈ ਲੱਖ ਵਾਰੀ, ਇੱਕ ਵਾਰੀ ਨਹੀਂ ਲੱਖਾਂ ਵਾਰੀ। ਨਾਮੋ ਹੋ ਨਾਮ ਸਾਹਿਬ ਕੋ ਪ੍ਰਾਣ ਅਧਰੀਆ। ਨਾਮੋ ਦਾ ਵੀ ਅਰਥ ਹੈ ਨਾਮ, ਹੋ ਦਾ ਅਰਥ ਇਹ ਭਾਈ ਪਰਮੇਸ਼ਰ ਦਾ ਨਾਮ, ਮਾਲਕ ਦਾ ਨਾਮ, ਵਾਹਿਗੁਰੂ ਦਾ ਨਾਮ ਹੀ ਮੇਰੇ ਪ੍ਰਾਣਾਂ ਦਾ ਸਹਾਰਾ ਹੈ। ਨਾਮੋ ਹੋ ਨਾਮ ਸਾਹਿਬ ਕੋ ਪ੍ਰਾਣ ਅਧਰੀਆ ਰਹਾਉ। ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ, ਕਹਿੰਦੇ ਕਰਨ ਕਰਾਵਣ ਤੂੰ ਹੀ ਏਕ, ਮੈਂ ਕੁਝ ਨਹੀਂ ਹਾਂ, ਜੋ ਕਰ ਰਿਹਾ ਪਰਮੇਸ਼ਰ ਤੂੰ ਕਰ ਰਿਹਾ। ਜਦੋਂ ਮਨੁੱਖ ਕਰਦਾ ਨਾ, ਗਲਤ ਕਰਦਾ, ਮਹਾਰਾਜ ਕਹਿੰਦੇ ਭਾਈ ਜਬ ਇਹ ਜਾਣੇ ਮੈਂ ਕਿਛ ਕਰਦਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਦੋਂ ਇਹ ਭਾਵਨਾ ਆ ਗਈ ਕਿ ਮੈਂ ਕੀਤਾ, ਮੈਂ ਪਰਿਵਾਰ ਨੂੰ ਪਾਲ ਰਿਹਾ, ਮੈਂ ਕਰਦਾ, ਮਹਾਰਾਜ ਕਹਿੰਦੇ ਮੈਂ ਜੀਵਨ ਦੇ ਵਿੱਚ ਇਹਦਾ ਬਰਬਾਦੀ ਦਾ ਕਾਰਨ ਬਣ ਜਾਂਦੀ। ਮੈਂ ਨੂੰ ਖਤਮ ਕਰਕੇ ਤੂੰ ਹੀ ਤੂੰ। ਕਬੀਰ ਸਾਹਿਬ ਕਹਿੰਦੇ ਕਬੀਰ ਨਾ ਹਮ ਕੀਆ ਨਾ ਕਰੇਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਸ ਹਰ ਕੀਆ ਭਇਓ ਕਬੀਰ ਕਬੀਰ। ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੋ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ। ਉਹ ਭਾਵਨਾ ਸੀ, ਉਹੀ ਸਦਕੇ ਜਾ ਸਕਦੇ, ਉਹੀ ਬਲਿਹਾਰ ਜਾਂਦੇ ਆਪਣੇ ਗੁਰੂ ਤੋਂ, ਇੱਕ ਵਾਰੀ ਨਹੀਂ ਲੱਖਾਂ ਵਾਰੀ। ਜਿਨ੍ਹਾਂ ਨੂੰ ਸਮਝ ਆ ਗਈ ਕਰਨ ਕਰਾਵਣ ਤੂੰ ਹੀ ਏਕ, ਕਰਨ ਤੇ ਕਰਾਉਣ ਦੀ ਸਮਰੱਥਾ ਇਹ ਅਕਾਲ ਪੁਰਖ ਵਾਹਿਗੁਰੂ ਜੀ ਤੁਹਾਡੇ ਕੋਲ ਹੈ।
ਅਸੀਂ ਕੁਝ ਵੀ ਨਹੀਂ ਕਰ ਸਕਦੇ, ਅਸਾਂ ਜ਼ੋਰ ਨਹੀਂ, ਜੇ ਕਿਛ ਕਰ ਹਮ ਸਾਕੇ, ਜਿਉ ਭਾਵੈ ਤਿਵੇਂ ਬਖਸ਼। ਅੱਖਾਂ ਦਿੱਤੀਆਂ ਅਸੀਂ ਖੋਲੀਆਂ ਰੱਖੀਏ, ਬੰਦ ਰੱਖੀਏ, ਇੰਨੀ ਕੁ ਸੁਤੰਤਰਤਾ, ਇੰਨੀ ਕੁ ਆਜ਼ਾਦੀ ਹੈ। ਕੰਨ ਦਿੱਤੇ ਆ, ਸੁਣੋ ਨਾ ਸੁਣੋ, ਚੰਗਾ ਸੁਣੋ ਮਾੜਾ ਸੁਣੋ। ਜ਼ਬਾਨ ਦਿੱਤੀ ਹੈ, ਗੰਦਾ ਬੋਲੋ ਮਾੜਾ ਬੋਲੋ, ਚੰਗਾ ਬੋਲੋ। ਪਰ ਜਿੱਦਣ ਬਾਣੀ ਨਾਲ ਜੁੜਦੇ ਆ ਨਾ ਆਪਾਂ, ਸਤਿਗੁਰੂ ਆਪ ਕਿਰਪਾ ਕਰਦੇ। ਰੋਜ਼ ਆਪਾਂ ਪੜ੍ਹਦੇ ਹਾਂ ਆਨੰਦ ਸਾਹਿਬ ਦੀ ਬਾਣੀ। ਮਹਾਰਾਜ ਕਹਿੰਦੇ ਆਨੰਦ ਹੀ ਉਦਣ ਆਏਗਾ ਜਿੱਦਣ ਤੇਰਾ ਜੀਵਨ ਸਵਰ ਜਾਏਗਾ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਲ ਵਿਖ ਕਟੇ, ਗਿਆਨ ਅੰਜਨ ਸਾਰੇ। ਗਿਆਨ ਦਾ ਸੁਰਮਾ ਦਿੱਤਾ। ਅੰਦਰੋਂ ਜਿਨ ਕਾ ਮੋਹ ਟੁੱਟਾ ਕਿ ਮੈਂ ਕਰ ਰਿਹਾ, ਮੇਰਾ ਹੈ। ਅੰਦਰੋਂ ਜਦੋਂ ਇਹ ਮੋਹ ਟੁੱਟ ਗਿਆ ਨਾ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚਾ ਸਵਾਰਿਆ। ਇੱਥੇ ਹੁਣ ਆਪਾਂ ਭੁਲੇਖਾ ਲੱਗ ਜਾਂਦਾ ਵੀ ਸ਼ਬਦ ਨੇ ਸਾਨੂੰ ਸਵਾਰ ਦਿੱਤਾ। ਇੱਥੇ ਅਰਥ ਹੈ ਸਾਡੀ ਬੋਲ ਬਾਣੀ, ਸਾਡੇ ਜ਼ਬਾਨ ਦੇ ਵਿੱਚ ਮਿਠਾਸ, ਸਾਡੇ ਅੰਦਰ ਗੁਣ ਪਰਮੇਸ਼ਰ ਦਿੰਦਾ ਹੈ ਤੇ ਅਸੀਂ ਉਹ ਫਿਰ ਬੋਲਦੇ ਹਾਂ। ਤਿਨ ਕਾ ਸ਼ਬਦ ਸੱਚੇ ਸਵਾਰਿਆ, ਕਹਿੰਦੇ ਕਹੇ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣ। ਮਹਾਰਾਜ ਕਹਿੰਦੇ ਕਰਨ ਤੇ ਕਰਾਉਣ ਦੀ ਸਮਰੱਥਾ ਉਸ ਅਕਾਲ ਪੁਰਖ ਦੇ ਕੋਲ ਹੈ। ਕਰਨ ਕਰਾਵਣ ਤੂੰ ਹੀ ਏਕ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਕਰਨ ਕਰਾਵਣ ਤੂੰ ਹੀ ਏਕ, ਜੀ ਜੰਤ ਕੀ ਤੂੰ ਹੀ ਟੇਕ। ਸਾਰੇ ਜੀਵ ਜੰਤਾਂ ਦਾ ਸਹਾਰਾ, ਉਹਨਾਂ ਦੀ ਟੇਕ ਤੂੰ ਹੈ। ਮਹਾਰਾਜ ਇਸੇ ਕਰਕੇ ਆਖਿਆ ਵੀ ਤੁਸੀਂ ਉਹਦੀ ਟੇਕ ਲਓ, ਉਹ ਪ੍ਰਮਾਤਮਾ ਦੀ ਟੇਕ ਲਓ। ਮਹਾਰਾਜ ਕਹਿੰਦੇ ਧਰ ਜੀਅੜੇ ਇੱਕ ਟੇਕ ਤੂੰ, ਲਾਹੇ ਵਿਡਾਣੀ ਆਸ, ਨਾਨਕ ਨਾਮ ਧਿਆਈਏ ਕਾਰਜ ਆਵੈ ਰਾਸ। ਬੰਦਿਆਂ ਨੇ ਬੜੀਆਂ ਟੇਕਾਂ ਲਾਈਆਂ, ਬੰਦਿਆਂ ਦੀ ਟੇਕ ਲੈਣ ਲੱਗ ਗਏ। ਮਹਾਰਾਜ ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਉਹਦੀ ਟੇਕ ਲੈਣੀ ਹੈ ਜਿਹੜਾ ਸਭ ਕੁਝ ਕਰ ਸਕਦਾ ਹੈ। ਕਰਨ ਕਰਾਵਣ ਤੂੰ ਹੀ ਏਕ, ਜੀ ਜੰਤ ਕੀ ਤੂੰ ਹੀ ਟੇਕ। ਰਾਜ ਜੋਬਨ ਪ੍ਰਭ ਤੂੰ ਧਣੀ, ਤੂੰ ਨਿਰਗੁਣ ਤੂੰ ਸਰਗੁਣੀ।
ਮਹਾਰਾਜ ਕਹਿੰਦੇ ਪ੍ਰਮਾਤਮਾ ਅਕਾਲ ਪੁਰਖ ਕਿਰਪਾ ਕਰਦਾ ਜਦੋਂ ਮਨੁੱਖ ਹਕੂਮਤ ਕਰਦਾ, ਰਾਜ ਭਾਗ ਲੈਂਦਾ, ਪਰ ਰਾਜੇ ਜਿਹੜੇ ਹੰਕਾਰੀ ਹੋ ਜਾਂਦੇ ਆ। ਪਰ ਦੁਨੀਆ ਦੇ ਵਿੱਚ ਜੇ ਆਪਾਂ ਦੁਨੀਆ ਦਾ ਇਤਿਹਾਸ ਦੇਖਦੇ ਹਾਂ, ਦੋ ਰਾਜੇ ਹੋਏ ਆ, ਇੱਕ ਰਾਜਾ ਜਨਕ ਤੇ ਇੱਕ ਮਹਾਰਾਜਾ ਰਣਜੀਤ ਸਿੰਘ, ਜਿਹਨਾਂ ਦਾ ਰਾਜ ਸੀ, ਜਿਨ੍ਹਾਂ ਨੇ ਅਕਾਲ ਪੁਰਖ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਰਹਿ ਕੇ ਆਪਣਾ ਰਾਜ ਕੀਤਾ ਹੈ। ਤੇ ਉਹਨਾਂ ਨੇ ਆਖਿਆ ਕਿ ਪਰਮੇਸ਼ਰ ਤੂੰ ਕਰਨ ਵਾਲਾ ਹੈ, ਤੇਰਾ ਕੀਤਾ ਹੋ ਰਿਹਾ ਸਾਰਾ ਕੁਝ। ਰਾਜ ਜੋਬਨ ਪ੍ਰਭ ਤੂੰ ਧਣੀ। ਧਣੀ ਦਾ ਇੱਥੇ ਅਰਥ ਹੈ ਮਾਲਕ। ਹੇ ਪਰਮੇਸ਼ਰ, ਜੇ ਤੂੰ ਜਵਾਨੀ ਦਿੱਤੀ ਹੈ ਨਾ, ਤੇ ਉਹਦੇ ਪਿੱਛੇ ਵੀ ਤੇਰੀ ਤਾਕਤ ਹੈ। ਜੇ ਤੂੰ ਹਕੂਮਤ ਦਿੱਤੀ ਹੈ, ਉਹਦੇ ਪਿੱਛੇ ਵੀ ਤੇਰੀ ਤਾਕਤ ਹੈ, ਤੂੰ ਹੀ ਮਾਲਕ ਹੈ। ਰਾਜ ਜੋਬਨ ਪ੍ਰਭ ਤੂੰ ਧਣੀ, ਤੇਰੇ ਤੋਂ ਬਗੈਰ ਦੂਸਰਾ ਕੋਈ ਨਹੀਂ ਹੈ। ਹੁਣ ਕਈਆਂ ਨੂੰ ਤਾਂ ਟੇਕ ਹੁੰਦੀ ਹੈ, ਕਈਆਂ ਨੂੰ ਪੈਸੇ ਦਾ ਹੰਕਾਰ ਹੋ ਜਾਂਦਾ ਹੈ, ਸਾਰਿਆਂ ਨੂੰ ਨਹੀਂ। ਪਰ ਕਈ ਲੋਕ ਜਿਹੜੇ ਆ ਪੈਸੇ ਦੇ ਆਸਰੇ ਜੀਵਨ ਬਤੀਤ ਕਰਦੇ, ਰੱਬ ਹੀ ਸਮਝਦੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮਹਾਰਾਜ ਨੇ ਆਖਿਆ ਸੀ ਦੌਲਤ ਗੁਜਰਾਨ, ਪਰ ਕੀ ਹੋ ਗਿਆ, ਲੋਕਾਂ ਨੇ ਰੱਬ ਨੂੰ ਗੁਜ਼ਾਰਨ ਬਣਾ ਲਿਆ ਤੇ ਦੌਲਤ ਨੂੰ ਭਗਵਾਨ ਬਣਾ ਲਿਆ। ਅੱਜ ਪੈਸੇ ਦੀ ਲੋਕ ਪੂਜਾ ਕਰ ਰਹੇ ਆ। ਕੀ ਹੁੰਦਾ ਦੀਵਾਲੀ ਤੇ ਰੱਬ ਦਾ ਤਾਂ ਨਾਮ ਹੀ ਨਹੀਂ ਲੈਂਦੇ ਨਾ, ਕਹਿੰਦੇ ਲక్ష్ਮੀ ਦੀ ਪੂਜਾ ਕਰਨੀ, ਪੈਸੇ ਦੀ ਪੂਜਾ ਕਰਦੇ, ਰੱਬ ਨੂੰ ਭੁੱਲ ਗਏ। ਪਰ ਹਰੇਕ ਤਰੀਕਾ ਮਹਾਰਾਜ ਨੇ ਬਾਣੀ ਦੇ ਵਿੱਚ ਦੱਸਿਆ। ਮਹਾਰਾਜ ਕਹਿੰਦੇ ਇਹ ਤਾਂ ਨਾਗਣੀ ਹੈ, ਪਰ ਗੁਰਸਿੱਖਾਂ ਨੂੰ ਵਰਤਣ ਦਾ ਢੰਗ ਦੱਸਿਆ। ਸਤਿਗੁਰੂ ਕਹਿੰਦੇ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਕਹਿੰਦੇ ਜਿਹੜੇ ਇਹਨੂੰ ਮਾਲਕ ਬਣਾ ਕੇ, ਇਹਨੂੰ ਰੱਬ ਬਣਾ ਕੇ ਬੈਠੇ ਆ ਨਾ, ਤੇ ਉਹ ਆਖਰ ਨੂੰ ਪਛਤਾਉਂਦੇ ਆ, ਉਹਨਾਂ ਨੂੰ ਕੁਛ ਵੀ ਨਹੀਂ ਮਿਲਦਾ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ, ਬਖਸ਼ਿਸ਼ ਕਰਦੇ, ਕਹਿੰਦੇ ਰੱਬ ਅਕਾਲ ਪੁਰਖ ਜਿਹੜਾ ਨਾ ਉਹ ਪ੍ਰਮਾਤਮਾ ਹੈ, ਜਿਹਨੇ ਮਾਇਆ ਪੈਦਾ ਕੀਤੀ ਹੈ। ਰੱਬ ਬਣਾ ਲਿਆ ਲੋਕਾਂ ਨੇ। ਤੇ ਕਹਿੰਦੇ ਪਰ ਗੁਰੂ ਮਹਾਰਾਜ ਨੇ ਸਿੱਖਾਂ ਨੂੰ ਆਖਿਆ, ਕਹਿੰਦੇ ਗੁਰਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੀ। ਰਹਿੰਦੇ ਮਾਇਆ ਦੇ ਵਿੱਚ ਹੈ, ਪਰ ਮਾਇਆ ਤੋਂ ਉਪਰਾਣ। ਮੈਂ ਗੁਰੂ ਨੇ ਨਹੀਂ ਕਿਹਾ ਕਿ ਮੇਰਾ ਸਿੱਖ ਗਰੀਬ ਹੋਵੇ, ਉਹਦੇ ਕੱਪੜੇ ਫਟੇ ਹੋਣ, ਘਰ ਘਰ ਮੰਗਦਾ ਹੋਵੇ। ਸਤਿਗੁਰੂ ਨੇ ਬਾਦਸ਼ਾਹ ਬਣਾਇਆ, ਉਹਨੇ ਬਹੁਤ ਵੱਡੀ ਕਿਰਪਾ ਕੀਤੀ ਸਿੱਖ ਦੇ ਉੱਪਰ, ਸਾਰੇ ਗੁਣ ਪਾਏ ਆ ਮਹਾਰਾਜ।
ਸਿੱਖ ਦੇ ਕੋਲ ਧਨ ਦੌਲਤ ਚਾਹੀਦੀ ਹੈ ਦੁਨੀਆ ਦੀ, ਸਿੱਖ ਗਰੀਬ ਨਹੀਂ ਹੋਣਾ ਚਾਹੀਦਾ। ਬਰਾਬਰ ਖੜਾ ਨਾ ਸਿੱਖ ਅੱਜ ਦੁਨੀਆ ਦੇ ਬਰਾਬਰ ਖੜਾ ਹੈ, ਭਾਵੇਂ ਅਸੀਂ ਬਹੁਤ ਘੱਟ ਪਰਸੈਂਟ ਦੇ ਵਿੱਚ, ਪੂਰੇ ਦੇਸ਼ ਦੇ ਉੱਪਰ, ਪੂਰੇ ਸੰਸਾਰ ਦੇ ਉੱਪਰ ਸਿੱਖ ਰਾਜ ਕਰਦੇ। ਉਹ ਕਿਹੜਾ ਕੰਮ ਸੀ? ਕਿਉਂਕਿ ਜੁਗਤੀ ਗੁਰੂ ਨੇ ਦੱਸੀ। ਵਿਦਵਾਨਾਂ ਨੇ ਕਿਹਾ ਨਾ ਕਿ ਜਦੋਂ ਪੈਸਾ ਜਿਹੜਾ ਨਾ ਦਿਮਾਗ ਤੇ ਚੜ੍ਹ ਜਾਂਦਾ, ਮਾਇਆ ਦਿਮਾਗ ਵਿੱਚ ਬੈਠ ਜਾਂਦੀ ਹੈ ਤੇ ਰੱਬ ਭੁੱਲ ਜਾਂਦਾ, ਅਕਾਲ ਪੁਰਖ ਭੁੱਲ ਜਾਂਦਾ। ਫਿਰ ਉਹਨਾਂ ਨੇ ਬੜਾ ਸੋਹਣਾ ਲਿਖਿਆ ਆ। ਫਿਰ ਲੋਕਾਂ ਨੇ ਕੀ ਕੀਤਾ, ਪੈਸਾ ਜਿਹੜਾ ਸੀ ਜੇਬ 'ਚ ਪਾਉਂਦੇ ਆ ਤੇ ਗਿਆਨ ਉੱਪਰ ਰੱਖਣਾ, ਗਿਆਨ ਉੱਪਰ ਰੱਖਣਾ ਤੇ ਮਾਇਆ ਨੂੰ ਜੇਬ 'ਚ ਪਾਉਣਾ। ਦੂਰ ਨਾ ਜਾਓ, ਗੁਰਦੁਆਰੇ ਵਿੱਚ ਹਰੇਕ ਚੀਜ਼ ਸਾਨੂੰ ਸਿਖਾਉਂਦੀ ਹੈ। ਦੇਖੋ ਨਾ, ਪ੍ਰਕਾਸ਼ ਉੱਚੀ ਜਗ੍ਹਾ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਉੱਚੀ ਜਗ੍ਹਾ ਹੈ, ਪ੍ਰਕਾਸ਼ ਹੋ ਰਿਹਾ ਉੱਚੀ ਜਗ੍ਹਾ ਤੇ ਹੁੰਦਾ। ਮਾਇਆ ਕਿੱਥੇ ਆ? ਥੱਲੇ। ਮਹਾਰਾਜ ਨੇ ਸਾਨੂੰ ਇਹ ਬਖਸ਼ਿਸ਼ ਕਰਤੀ ਵੀ ਸ਼ਬਦ ਤੇਰੇ ਦਿਮਾਗ ਵਿੱਚ ਹੋਣਾ ਚਾਹੀਦਾ, ਤੇਰੇ ਦਿਲ ਵਿੱਚ ਹੋਣਾ ਚਾਹੀਦਾ, ਤੇ ਗਿਆਨ ਜਿਹੜਾ ਗੁਰੂ ਦਾ ਤੇਰੇ ਦਿਮਾਗ ਦੇ ਵਿੱਚ, ਤੇਰੇ ਦਿਲ ਵਿੱਚ ਹੋਣਾ ਚਾਹੀਦਾ, ਤੇ ਪੈਸਾ ਜਿਹੜਾ ਥੱਲੇ ਹੋਣਾ ਚਾਹੀਦਾ। ਇਹ ਨਹੀਂ ਕਿ ਪੈਸੇ ਦੇ ਉੱਪਰ ਪੈਰ ਰੱਖਣੇ ਆ, ਮਤਲਬ ਉਹਨੂੰ ਨੀਵਾਂ ਰੱਖਣਾ, ਪਰਮੇਸ਼ਰ ਵੱਡਾ ਹੈ। ਜੇ ਇਹਦੀ ਪੂਜਾ ਕਰੋਗੇ ਤੇ ਮਹਾਰਾਜ ਨੇ ਇੱਕ ਹੋਰ ਪੰਕਤੀ ਉਚਾਰਨ ਕੀਤੀ ਹੈ, ਜਿਹੜੇ ਮਾਇਆ ਦੀ ਪੂਜਾ ਕਰਦੇ ਆ ਨਾ, ਮੈਂ ਜਿੱਦਾਂ ਬੇਨਤੀ ਕੀਤੀ ਨਾ, ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਅੱਜ ਜਿਹੜਾ ਗੁਰੂ ਦੇ ਵੱਲ ਹੋ ਜਾਂਦਾ ਨਾ, ਜਿਹੜਾ ਪਰਮੇਸ਼ਰ ਵੱਲ ਮੁਖ ਕਰਦਾ ਤੇ ਮਾਇਆ ਉਹਦੇ ਮਗਰ ਮਗਰ ਆਉਂਦੀ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ। ਉਹ ਪਤਾ ਹੀ ਲੱਗਦਾ ਕਿਹੜਾ ਕੰਮ ਕਿੱਦਾਂ ਹੋਇਆ, ਉਹ ਪਰਮੇਸ਼ਰ ਕਰਦਾ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ, ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰ। ਉਹਨਾਂ ਤੇ ਪਰਮੇਸ਼ਰ ਕਿਰਪਾ ਕਰ ਦਿੰਦਾ, ਬਖਸ਼ਿਸ਼ ਕਰ ਦਿੰਦਾ। ਇੱਕ ਫਕੀਰ ਜਾ ਰਿਹਾ ਸੀ ਤੇ ਨਾਲ ਉਹਦਾ ਇੱਕ ਸੇਵਕ ਸੀ। ਤੇ ਉਹ ਫਕੀਰ ਜਿਹੜਾ ਇਦਾਂ ਦਾ ਸਮਾਂ ਹੋ ਗਿਆ, ਸ਼ਾਮ ਦਾ ਹਨੇਰਾ ਜਿਹਾ ਹੋਣਾ ਸ਼ੁਰੂ ਹੋ ਗਿਆ ਤੇ ਜੰਗਲ ਦਾ ਰਸਤਾ ਸੀ। ਉਹ ਫਕੀਰ ਜਿਹੜਾ ਸੀ ਉਹਦੇ ਕੋਲ ਇੱਕ ਥੈਲਾ ਸੀ। ਉਹ ਕਦੇ ਥੈਲੇ ਨੂੰ ਹੱਥ ਲਾਵੇ, ਕਦੇ ਬਾਰ-ਬਾਰ ਬੋਲੇ, ਪਿੰਡ ਆ ਜਾਏ, ਸ਼ਹਿਰ ਨਹੀਂ ਆਇਆ ਹਾਲੇ ਤੱਕ, ਪਿੰਡ ਨਹੀਂ ਆਇਆ, ਸ਼ਹਿਰ ਨਹੀਂ ਆਇਆ। ਸੇਵਕ ਬੜਾ ਹੈਰਾਨ ਜਿਹਾ ਹੋਇਆ ਵੀ ਇਹ ਇੰਨਾ ਬੇਚੈਨੀ ਦੇ ਵਿੱਚ ਕਿਉਂ ਹੈ, ਇੰਨਾ ਘਬਰਾਇਆ ਕਦੇ ਵੀ ਨਹੀਂ ਹੁੰਦਾ, ਕਦੇ ਵੀ ਚਿੰਤਾ ਵਿੱਚ ਨਹੀਂ ਹੁੰਦਾ। ਬਾਰ-ਬਾਰ ਪੁੱਛ ਰਿਹਾ ਕਿ ਪਿੰਡ ਨਹੀਂ ਆਇਆ, ਸ਼ਹਿਰ ਨਹੀਂ ਆਇਆ, ਫਿਰ ਕਦੇ ਥੈਲੇ ਨੂੰ ਹੱਥ ਲਾਉਂਦਾ। ਕਾਫੀ ਚੱਲਦੇ ਰਹੇ, ਚੱਲਦੇ ਰਹੇ, ਉਹਨੂੰ ਪਿਆਸ ਲੱਗੀ, ਕਹਿੰਦਾ ਮੈਂ ਮੂੰਹ ਹੱਥ ਧੋ ਕੇ ਆਇਆ, ਪਾਣੀ ਪੀ ਕੇ ਆਇਆ ਤੇ ਮੇਰਾ ਥੈਲਾ ਫੜ ਲੈ। ਤੇ ਉਹਦਾ ਜਿਹੜਾ ਸੇਵਕ ਸੀ ਉਹਨੇ ਦੇਖਿਆ ਥੈਲੇ ਵਿੱਚ ਕੀ ਹੈ। ਉਹਨੇ ਥੈਲਾ ਦੇਖਿਆ ਤੇ ਥੈਲੇ ਵਿੱਚ ਸੋਨੇ ਦੀਆਂ ਦੋ ਇੱਟਾਂ ਸੀ, ਸੋਨੇ ਦੀਆਂ ਦੋ ਦੇ ਗਿਆ ਕੋਈ, ਉਹ ਝੋਲੇ 'ਚ ਪਾਈ ਫਿਰਦਾ ਸੀ। ਹੁਣ ਖਤਰਾ ਕੀ ਸੀ, ਚਿੰਤਾ ਕੀ ਸੀ ਵੀ ਜੰਗਲ 'ਚੋਂ ਨਿਕਲ ਚੱਲੀਏ, ਵਸੋਂ ਵਿੱਚ ਪਹੁੰਚ ਜਾਵਾਂਗੇ, ਪਿੰਡ ਵਿੱਚ ਪਹੁੰਚ ਜਾਵਾਂਗੇ, ਸ਼ਹਿਰ ਵਿੱਚ ਪਹੁੰਚ ਜਾਵਾਂਗੇ ਤੇ ਖਤਰਾ ਕੋਈ ਨਹੀਂ ਰਹੇਗਾ।
ਉਹਨੇ ਆਖਿਆ ਵੀ ਇਹੀ ਚਿੰਤਾ ਦਾ ਕਾਰਨ ਹੈ। ਉਹਨੇ ਕੀ ਕੀਤਾ, ਸੇਵਕ ਨੇ ਉਹ ਥੈਲੇ ਵਿੱਚੋਂ ਸੋਨੇ ਦੀਆਂ ਇੱਟਾਂ ਬਾਹਰ ਸੁੱਟ ਦਿੱਤੀਆਂ, ਥੈਲੇ ਵਿੱਚ ਉੱਦਾਂ ਦੇ ਪੱਥਰ ਪਾ ਦਿੱਤੇ ਦੋ। ਕਹਿਣ ਲੱਗਾ ਮਹਾਂਪੁਰਸ਼ ਉਹ ਹੋ ਗਿਆ, ਮੂੰਹ ਹੱਥ ਧੋ ਲਿਆ, ਕਹਿਣ ਲੱਗਾ ਜਲ ਛਕ ਲਿਆ, ਕਹਿੰਦਾ ਲਓ ਤੁਹਾਡਾ ਥੈਲਾ। ਉਹ ਥੈਲਾ ਫੜ ਲਿਆ ਉਹਨੇ, ਚੱਲਦਾ ਰਿਹਾ ਚੱਲਦਾ ਰਿਹਾ, 5-7 ਮੀਲ ਚੱਲ ਪਿਆ। ਫਿਰ ਪੁੱਛੀ ਜਾਂਦਾ, ਫਿਰ ਥੈਲੇ ਨੂੰ ਹੱਥ ਲਾਉਂਦਾ, ਵਜਨ ਓਨਾ ਹੀ ਸੀ। ਕਹਿਣ ਲੱਗਾ ਪਿੰਡ ਨਹੀਂ ਆ ਰਿਹਾ, ਸ਼ਹਿਰ ਨਹੀਂ ਆ ਰਿਹਾ, ਜਲਦੀ ਪਹੁੰਚਣਾ, ਕੋਈ ਪਿੰਡ ਆ ਜਾਏ ਸ਼ਹਿਰ ਆ ਜਾਏ। ਉਹ ਕਹਿਣ ਲੱਗਾ ਚਿੰਤਾ ਨਾ ਕਰੋ, ਜਿਹੜੀ ਚਿੰਤਾ ਸੀ ਨਾ ਮੈਂ ਪਿੱਛੇ ਸੁੱਟ ਕੇ ਆਇਆ, ਤੁਹਾਡੀ ਚਿੰਤਾ ਮੈਂ ਪਿੱਛੇ ਸੁੱਟ ਦਿੱਤੀ। ਕਹਿੰਦਾ ਕੀ? ਕਹਿਣ ਲੱਗਾ ਥੈਲਾ ਦੇਖ ਲਓ। ਥੈਲੇ ਦੇਖਿਆ ਤੇ ਪੱਥਰ। ਕਹਿੰਦਾ ਕੀ ਸੀ? ਕਹਿੰਦਾ ਜੋ ਸੀ ਨਾ ਉਹ ਸੁੱਟ ਦਿੱਤਾ। ਕਹਿਣ ਲੱਗਾ ਹੁਣ ਤਾਂ ਫਿਰ ਇੱਥੇ ਆਰਾਮ ਕਰ ਲੈਂਦੇ, ਜੰਗਲ 'ਚ ਕਰ ਲੈਂਦੇ, ਜੇ ਹੈ ਹੀ ਕੁਛ ਨਹੀਂ ਹੈ ਤੇ ਇੱਥੇ ਆਰਾਮ ਕਰੀਏ। ਤੇ ਚਿੰਤਾ ਜਿਹੜੀ ਹੈ ਨਾ, ਬੰਦਾ ਭੱਜਾ ਹੀ ਫਿਰਦਾ, ਹਰੇਕ ਬੰਦਾ ਦੁਖੀ ਹੈ, ਹਰੇਕ ਬੰਦਾ। ਜੇ ਮਾਇਆ ਨੂੰ ਮਹਾਰਾਜ ਕਹਿੰਦੇ ਆ, ਕਹਿੰਦੇ ਭਾਈ ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੇ ਭਰਮੰਤਾ। ਜਿਹਦੇ ਕੋਲ ਜ਼ਿਆਦੀ ਹੈ ਉਹ ਵੀ ਟੈਨਸ਼ਨ ਦੇ ਵਿੱਚ ਆ, ਤੇ ਜਿਹਦੇ ਕੋਲ ਨਹੀਂ ਆ ਉਹ ਵੀ ਵਿਚਾਰਾ ਟੈਨਸ਼ਨ 'ਚ ਹੈ। ਹੁਣ ਉਹਦੇ ਕੋਲ 90 ਰੁਪਈਏ ਆ ਗਰੀਬ ਆਦਮੀ ਕੋਲ, ਕਹਿੰਦਾ 100 ਹੋ ਜਾਣ, 1000 ਹੋ ਜਾਣ, ਜਿਹਦੇ ਕੋਲ ਲੱਖਾਂ ਕਹਿੰਦੇ ਕਰੋੜਾਂ ਹੋ ਜਾਣ, ਉਹਦੀ ਦੌੜ ਵਿੱਚ ਲੱਗਾ ਤੇ ਉਹਦੇ ਕਾਰਨ ਰੱਬ ਭੁੱਲ ਗਿਆ। ਮੈਂ ਫਿਰ ਬੇਨਤੀ ਕਰਦਾ, ਹਰੇਕ ਦੀ ਗੱਲ ਨਹੀਂ ਹੈ, ਪਰਮੇਸ਼ਰ ਜਿਹਤੇ ਕਿਰਪਾ ਕਰ ਦਿੰਦਾ। ਮਾਇਆ ਦੇ ਮਹਾਰਾਜ ਕਹਿੰਦੇ ਆ ਇਹਦੇ ਵਿੱਚ ਰਹਿ ਕੇ, ਮਾਇਆ ਦੇ ਵਿੱਚ ਰਹਿ ਕੇ ਰੱਬ ਨੂੰ ਪ੍ਰਾਪਤ ਕਰ ਰਹੇ। ਤੁਸੀਂ ਬੈਠੇ ਹੋ ਨਾ, ਤੁਸੀਂ ਵੀ ਤਾਂ ਕੰਮ ਕਰਦੇ ਹੋ, ਕਾਰੋਬਾਰ ਕਰਦੇ ਹੋ। ਮਹਾਰਾਜ ਨੇ ਕਿਹਾ ਨਾ, ਆਪਾਂ ਪੜ੍ਹਦੇ ਹਾਂ ਗੁਰੂ ਅਮਰਦਾਸ ਜੀ ਦੇ ਬਚਨ ਰੋਜ਼ ਪੜ੍ਹਦੇ ਹਾਂ, ਕਹਿੰਦੇ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੈ ਖੇਲ ਰਚਾਇਆ, ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ, ਕਹੇ ਨਾਨਕ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਨਾਲ, ਕਹੇ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਜਿਨ੍ਹਾਂ ਦੀ ਲਿਵ ਲਾਗੀ ਨਾ, ਗੁਰੂ ਨਾਲ ਪਿਆਰ ਬਣ ਗਿਆ, ਉਹ ਮਾਇਆ ਵਿੱਚ ਰਹਿੰਦਿਆਂ ਹੋਇਆਂ ਵੀ ਰੱਬ ਨੂੰ ਪ੍ਰਾਪਤ ਕਰ ਲੈਂਦੇ ਆ। ਇੱਕ ਹੋਰ ਉਦਾਹਰਨ ਦੇਣਾ, ਸੁਖਦੇਵ ਰਿਸ਼ੀ, ਉਹਨੂੰ ਇੱਕ ਭਾਲ ਸੀ ਵੀ ਬੰਦਾ ਜਿਹੜਾ ਕਿੱਦਾਂ ਕਰ ਸਕਦਾ ਵੀ ਸੰਸਾਰ ਦੇ ਵਿੱਚ ਰਹਿ ਕੇ ਨਿਰੰਕਾਰ ਦੀ ਭਗਤੀ ਕਿੱਦਾਂ ਕਰ ਸਕਦਾ। ਇਹਨਾਂ ਨੇ ਬਹੁਤ ਕੁਝ ਕੀਤਾ, ਬ੍ਰਾਹਮਣ ਨੇ ਬਹੁਤ ਕੁਝ ਲੋਕਾਂ ਦੇ ਪੱਲੇ ਪਾ ਦਿੱਤਾ ਵੀ 25 ਸਾਲ ਤੁਸੀਂ ਗ੍ਰਸਤ, 25 ਸਾਲ ਬਾਹਰ ਰਹਿਣਾ, 25 ਸਾਲ ਸੰਨਿਆਸ ਲੈਣਾ, ਬਹੁਤ ਕੁਝ ਕੀਤਾ। ਮਹਾਰਾਜ ਨੇ ਕਿਹਾ ਤੁਸੀਂ ਘਰ ਦੇ ਵਿੱਚ ਹੀ ਰਹੋ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੇ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਕਦੇ ਭੱਜਣ ਦੀ ਲੋੜ ਨਹੀਂ ਹੈ, ਪਰਿਵਾਰ ਵਿੱਚ ਰਹੋ, ਨਿਰੰਕਾਰ ਦੀ ਸੇਵਾ ਕਰੋ, ਪਰਮੇਸ਼ਰ ਦੀ ਸੇਵਾ ਕਰੋ। ਉਹਨੂੰ ਭਾਲ ਕਰਦਿਆਂ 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 ਕਿਸੇ ਨੇ ਆਖਿਆ ਵੀ ਤੂੰ ਏਦਾਂ ਕਰ, ਰਾਜਾ ਜਨਕ ਦੇ ਕੋਲ ਚਲੇ ਜਾ।
ਉਜੈਨ ਨਗਰੀ ਸੀ। ਉਹ ਕਹਿੰਦਾ ਰਾਜਾ ਮੈਨੂੰ ਕੀ ਸਮਝਾ ਸਕਦਾ, ਵੀ ਜਿਹੜਾ ਰਾਜਾ ਹੋਵੇ ਰਾਜੇ ਨੂੰ ਥੋੜ੍ਹੇ ਧਰਮ ਦੀ ਗੱਲ ਪਤਾ ਹੁੰਦੀ ਹੈ। ਉਹ ਕਹਿੰਦੇ ਜਾ ਤਾਂ ਸਹੀ, ਤੈਨੂੰ ਤੇਰਾ ਗੱਲ ਦਾ ਜਵਾਬ ਦੇ ਦੇਗਾ, ਕਿਉਂਕਿ ਉਹ ਰਾਜਾ ਵੀ ਹੈ ਤੇ ਉਹ ਭਗਤ ਵੀ ਹੈ। ਪਰ ਮੈਂ ਗੁਰੂ ਮਹਾਰਾਜ ਨੇ ਬਾਣੀ ਵਿੱਚ ਨਾਮ ਉਚਾਰਨ ਕੀਤਾ, ਉਹ ਰਾਜਾ ਵੀ ਹੈ ਤੇ ਭਗਤ ਵੀ ਹੈ। ਕਹਿੰਦੇ ਜਦੋਂ ਗਿਆ ਨਾ ਸੁਖਦੇਵ ਰਿਸ਼ੀ, ਉਹਨੇ ਆਖਿਆ ਵੀ ਇਹ ਤਾਂ ਕਿੱਡੇ ਕਿੱਡੇ ਮਹਿਲ ਬਣਾਏ ਆ, ਕਿੰਨਾ ਸਾਜੋ ਸਮਾਨ ਹੈ, ਤੇ ਇਹ ਕਿੱਥੇ ਭਗਤੀ ਕਰਦਾ ਹੋਣਾ, ਵੀ ਕਿੱਦਾਂ ਰੱਬ ਮਿਲ ਸਕਦਾ ਮਾਇਆ ਵਿੱਚ ਰਹਿ ਕੇ। ਤੇ ਜਦੋਂ ਰਾਜਾ ਜਨਕ ਦੇ ਨਾਲ ਮੁਲਾਕਾਤ ਹੋਈ ਤੇ ਉਹਨੇ ਆਖਿਆ ਵੀ ਤੁਸੀਂ ਬਹੁਤ ਦੂਰੋਂ ਚੱਲ ਕੇ ਆਏ ਹੋ, ਤੁਸੀਂ ਆਰਾਮ ਕਰ ਲਓ, ਤੁਸੀਂ ਆਰਾਮ ਕਰ ਲਓ ਤੇ ਆਪਾਂ ਸਵੇਰੇ ਗੱਲ ਕਰਾਂਗੇ, ਜਿਹੜੇ ਤੁਹਾਡੇ ਸਵਾਲ ਹਨ ਸਵੇਰੇ ਉਹਦਾ ਜਵਾਬ ਦਿਆਂਗੇ। ਤੇ ਉਹ ਇੱਦਾਂ ਦਾ ਕਮਰਾ ਸੀ, ਇੱਕ ਪਲੰਘ ਸੀ ਉਹਦੇ ਵਿੱਚ, ਤੇ ਉਹ ਜਗ੍ਹਾ ਵੀ ਉਨੀ ਕੁ ਸੀ, ਨਾ ਬੰਦਾ ਇੱਧਰ ਉਤਰ ਸਕਦਾ ਸੀ, ਨਾ ਇੱਧਰ ਉਤਰ ਸਕਦਾ ਸੀ, ਨਾ ਬਾਹਰ ਆ ਸਕਦਾ ਸੀ। ਜਦੋਂ ਉਹ ਅੰਦਰ ਚਲਾ ਗਿਆ ਤੇ ਉਹਨੂੰ ਕਿਹਾ ਵੀ ਹੁਣ ਸਵੇਰੇ ਮਿਲਾਂਗੇ, ਬਾਹਰੋਂ ਕੁੰਡਾ ਲਾ ਦਿੱਤਾ। ਤੇ ਦੀਵਾ ਜਿੰਨੀ ਦੇਰ ਜਗਣਾ ਸੀ ਜਗ ਗਿਆ, ਉਹਦਾ ਤੇਲ ਖਤਮ ਹੋ ਗਿਆ। ਪਰ ਦੀਵੇ ਜਗਦੇ ਤੇ ਉਹਨੇ ਦੇਖ ਲਿਆ ਉੱਪਰ ਤੇ ਇੱਕ ਧਾਗੇ ਦੇ ਨਾਲ, ਕੱਚੇ ਧਾਗੇ ਦੇ ਨਾਲ ਤਲਵਾਰ ਲਟਕ ਰਹੀ ਸੀ। ਉਹ ਸਾਰੀ ਰਾਤ ਨਹੀਂ ਨੀਂਦ ਆਈ ਉਹਨੂੰ, ਸਾਰੀ ਰਾਤ। ਸਵੇਰੇ ਉਹ ਆਇਆ ਤੇ ਰਾਜਾ ਜਨਕ ਨੇ ਦਰਵਾਜ਼ਾ ਖੋਲ੍ਹਿਆ, ਪਹਿਲਾਂ ਮਾਫੀ ਮੰਗੀ, ਕਹਿੰਦਾ ਗੁਸਤਾਖੀ ਦੀ ਮਾਫੀ, ਤੁਹਾਡੇ ਸਵਾਲ ਦਾ ਜਵਾਬ ਦਿੰਦੇ ਆ ਕਿ ਤੁਸੀਂ ਸੰਸਾਰ ਦੇ ਵਿੱਚ ਰਹਿ ਕੇ ਨਿਰੰਕਾਰ ਦੀ ਭਗਤੀ ਕਿੱਦਾਂ ਕਰਦੇ ਹੋ। ਕਹਿੰਦੇ ਅਸੀਂ ਮੌਤ ਦੀ ਤਲਵਾਰ ਲਟਕਦੀ ਦੇਖਦੇ। ਇਹੀ ਤਾਂ ਮਹਾਰਾਜ ਕਹਿੰਦੇ ਭੁੱਲ ਗਿਆ ਮਨੁੱਖਾਂ ਨੂੰ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਹਾਂ, ਇਹ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਸਾਨੂੰ ਨਹੀਂ ਦੱਸਿਆ ਵੀ ਤੂੰ ਕਦੋਂ ਮਰਨਾ ਹੈ, ਪਰ ਇਹ ਸਾਰੇ ਨੂੰ ਪਤਾ ਵੀ ਜੋ ਉਪਜਿਓ ਸੋ ਬਿਨਸੈ। ਜੇ ਪਤਾ ਹੋਵੇ ਨਾ ਵੀ ਤੂੰ 40 ਸਾਲ 'ਚ ਮਰ ਜਾਣਾ, ਤੂੰ 50 ਸਾਲ 'ਚ ਮਰ ਜਾਣਾ, ਬੰਦਾ ਜਿਹੜਾ ਭੱਜਾ ਫਿਰਦਾ ਕਹਿੰਦਾ ਕੀ ਕਰਨਾ, ਕੰਮ ਕਾਹਦੇ ਕਰਨਾ, ਮਰ ਤਾਂ ਜਾਣਾ। ਉਹਨੇ ਇਹ ਨਹੀਂ ਦੱਸਿਆ। ਹਾਂ, ਮਨ ਕਹਿੰਦੇ ਕਰਮਸ਼ੀਲ ਹੋ ਜਾਓ। ਤੇ ਇਹ ਜਿਹੜਾ ਧਰਮ ਦਿੱਤਾ ਨਾ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ, ਇਹ ਵਿਹਲੜਾਂ ਦਾ ਧਰਮ ਨਹੀਂ ਹੈ। ਇਹਨੂੰ ਦਿੱਤਾ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇੱਥੇ ਤਾਂ ਮਹਾਰਾਜ ਨੇ ਬੜੀ ਸਾਡੇ ਤੇ ਕਿਰਪਾ ਕੀਤੀ ਆ। ਮਹਾਰਾਜ ਕਹਿੰਦੇ ਉਹ ਲੋਕ ਜਿਹੜੇ ਰਾਜ ਕਰਦੇ ਆ, ਜਵਾਨੀਆਂ ਮਾਣਦੇ ਆ, ਪਰਮਾਤਮਾ ਤੂੰ ਆ ਸਾਰਿਆਂ ਦੇ ਪਿੱਛੇ। ਰਾਜ ਜੋਬਨ ਪ੍ਰਭ ਤੂੰ ਧਣੀ, ਤੂੰ ਨਿਰਗੁਣ ਤੂੰ ਸਰਗੁਣੀ। ਹੁਣ ਕਈ ਕਹਿੰਦੇ ਆ ਪ੍ਰਮਾਤਮਾ ਨਿਰਗੁਣ ਸਰੂਪ ਹੈ, ਕੋਈ ਕਹਿੰਦਾ ਸਰਗੁਣ ਰੂਪ ਦੇ ਵਿੱਚ ਹੈ। ਮਹਾਰਾਜ ਕਹਿੰਦੇ ਨਿਰਗੁਣ ਆਪ ਸਰਗੁਣ ਵੀ ਉਹੀ, ਕਲਾਧਾਰ ਜਿਨ ਸਗਲੀ ਮੋਹੀ। ਉਹੀ ਸਭ ਕੁਝ ਹੈ, ਉਹ ਤੋਂ ਬਗੈਰ ਕੁਛ ਵੀ ਨਹੀਂ। ਈਹਾ ਊਹਾ ਤੁਮ ਰਖੇ, ਇੱਥੇ ਉੱਥੇ ਤੂੰ ਹੀ ਰੱਖਿਆ ਕਰਦਾ ਹੈ। ਗੁਰ ਕਿਰਪਾ ਤੇ ਕੋ ਲਖੇ, ਕੋਈ ਅਲੱਗ ਹੀ ਮਨੁੱਖ ਹੈ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਉਹਦੇ ਭੇਦ ਨੂੰ ਸਮਝਦਾ ਹੈ। ਅੰਤਰਜਾਮੀ ਪ੍ਰਭ ਸੁਜਾਨ, ਉਹ ਅੰਤਰਜਾਮੀ ਹੈ, ਉਹ ਸਿਆਣਾ ਹੈ। ਨਾਨਕ ਤਕੀਆ ਤੂੰ ਹੀ ਤਾਣ। ਤਕੀਆ ਤਾਂ ਆਪਾਂ ਸਾਰੇ ਸਮਝਦੇ ਹਾਂ, ਸਰਾਣਾ। ਤਕੀਆ ਮਤਲਬ ਸਹਾਰਾ। ਤੂੰ ਹੀ ਸਾਡਾ ਤਕੀਆ, ਸੋ ਤੁਹਾਡਾ ਤਾਣ ਹੈ। ਨਾਨਕ ਤਕੀਆ ਤੂੰ ਹੀ ਤਾਣ। ਜਿਹਨੂੰ ਭਰੋਸਾ ਆ ਗਿਆ ਵੀ ਕਰਨ ਤੇ ਕਰਾਉਣ ਦੀ ਸਮਰੱਥਾ ਪਰਮੇਸ਼ਰ ਦੇ ਕੋਲ ਹੈ। ਫਿਰ ਬੇਨਤੀ ਕਰ ਰਿਹਾ, ਅਸੀਂ ਬੈਠੇ ਹਾਂ, ਬਾਣੀ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਸੰਗਤ ਕਰ ਰਹੇ, ਇਹ ਸਭ ਕੁਝ ਕਰਾਉਣ ਦੀ ਸਮਰੱਥਾ ਅਕਾਲ ਪੁਰਖ ਦੇ ਕੋਲ ਹੈ। ਉਹ ਤਾਕਤ ਨਾ ਦਵੇ, ਆਪਾਂ ਬੋਲ ਹੀ ਨਹੀਂ ਸਕਦੇ। ਜੇ ਉਹ ਤਾਕਤ ਨਾ ਦਵੇ, ਅਸੀਂ ਸੁਣ ਨਹੀਂ ਸਕਦੇ। ਉਹ ਸਭ ਕੁਝ ਆਪ ਕਰ ਰਿਹਾ, ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਤਾਰ। ਬਾਰਨੇ ਬਲਿਹਾਰਨੈ ਲਖ ਬਰੀਆ, ਨਾਮੋ ਹੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ। ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।